BJP ਮਹਿਲਾ ਮੋਰਚਾ ਦੇ punjab ਪ੍ਰਧਾਨ ਬੀਬਾ Jai Inder Kaur ਵੱਲੋਂ ਅੱਜ Chandigarh 37 ਹੈੱਡਕੁਆਟਰ ਤੋਂ ਸੀਐਮ ਰੈਜ਼ੀਡੈਂਸ ਵੱਲ ਜਿਹੜਾ ਹੈਗਾ ਪ੍ਰੋਟੈਸਟ ਕੀਤਾ ਜਾਵੇਗਾ। ਤਾਂ ਤਸਵੀਰਾਂ ਸਭ ਤੋਂ ਪਹਿਲਾਂ ਦਿਖਾਉਂਦੇ ਕਿ ਪੁਲਿਸ ਬਲ ਜਿਹੜਾ ਹੈਗਾ ਉਸ ਨੂੰ ਤਾਇਨਾਤ ਕੀਤਾ ਗਿਆ ਹੈ। ਤਾਂ ਇਸੇ ਦਫ਼ਤਰ ਦੇ ਵਿੱਚੋਂ ਜਿਹੜਾ ਪ੍ਰੋਟੈਸਟ ਹੈ ਉਸ ਨੂੰ ਆਰੰਭ ਕੀਤਾ ਜਾਵੇਗਾ। ਪਹਿਲਾਂ ਤੋਂ ਹੀ ਮਹਿਲਾ ਮੋਰਚਾ ਦੀ ਜਿਹੜੀ ਮੀਟਿੰਗ ਹੈ ਉਹ ਲਗਾਤਾਰ ਅੱਜ ਸਵੇਰ ਤੋਂ ਜਾਰੀ ਹੈ, ਜਿਸ ਦੇ ਵਿੱਚ ਮਹਿਲਾ ਮੋਰਚਾ ਦੇ ਜਿਹੜੇ punjab ਪ੍ਰਧਾਨ ਨੇ Jai Inder Kaur, ਉਸ ਤੋਂ ਇਲਾਵਾ ਹੋਰ ਜਿਹੜੇ ਸੀਨੀਅਰ ਅਧਿਕਾਰੀ ਸ਼ਾਮਲ ਨੇ। ਉਸ ਤੋਂ ਬਾਅਦ ਇਹ ਕਾਫਲਾ ਜਿਹੜਾ ਹੈ ਪ੍ਰੋਟੈਸਟ ਇਸੇ ਦਫ਼ਤਰ ਤੋਂ ਆਰੰਭ ਹੋਵੇਗਾ। ਤਾਂ ਤਸਵੀਰਾਂ ਪਹਿਲਾਂ ਪੁਲਿਸ ਬਲ ਜਿਹੜਾ ਹੈਗਾ ਤਾਇਨਾਤ ਕੀਤਾ ਹੈ। ਇੱਥੇ ਹੀ ਗੱਲ ਕੀਤੀ ਜਾਵੇ ਤਾਂ 37 ਦਫ਼ਤਰ ਦੇ ਬਾਹਰ ਦੋਨੋਂ ਪਾਸੇ ਤੋਂ ਹੀ ਇਹ ਪ੍ਰੋਟੈਸਟ ਜਿਹੜਾ ਹੈਗਾ ਰੋਕਣ ਦੇ ਲਈ ਪੁਲਿਸ ਜਿਹੜੀ ਹੈ ਨਜ਼ਦੀਕੀ ਥਾਣਿਆਂ ਤੋਂ ਲੈ ਕੇ ਮਹਿਲਾ ਪੁਲਿਸ ਫੋਰਸ ਜਿਹੜੀ ਹੈ ਉਹ ਵੀ ਤਾਇਨਾਤ ਕੀਤੀ ਗਈ ਹੈ। ਵਾਟਰ ਕੈਨਨ ਜਿਹੜੇ ਨੇ ਉਹ ਵੀ ਪ੍ਰਯੋਗ ਜਿਹੜੇ ਹੈਗੇ ਕਰਨ ਤੋਂ ਜਿਹੜਾ ਮੁਨਕਰ ਨਹੀਂ ਕੀਤਾ ਜਾ ਸਕਦਾ। ਲੇਕਿਨ ਇਹ ਵੀ ਦੱਸ ਦਈਏ ਕਿ ਇਸੇ ਦਫ਼ਤਰ ਤੋਂ ਇਹ ਪ੍ਰੋਟੈਸਟ ਜਿਹੜਾ ਆਰੰਭ ਹੋਵੇਗਾ। ਤਾਂ ਇਹ ਬੀਜੇਪੀ ਦਾ ਜਿਹੜਾ ਮੁੱਖ ਹੈੱਡਕੁਆਟਰ ਹੈ punjab ਬੀਜੇਪੀ ਦਾ, ਇਸੇ ਜਗ੍ਹਾ ਤੋਂ ਹੀ ਜਿਹੜਾ ਪ੍ਰੋਟੈਸਟ ਹੈ ਉਸ ਨੂੰ ਆਰੰਭ ਕੀਤਾ ਜਾਵੇਗਾ। ਲੇਕਿਨ ਦੂਸਰੇ ਪਾਸੇ ਟੈਕਨੀਕਲੀ ਇੱਕ ਵਾਰ ਇਹ ਵੀ ਸਮਝਾ ਦਿੰਦੇ ਹਾਂ ਕਿ ਇਹ ਰਸਤਾ ਜਿਹੜਾ ਸੈਕਟਰ 36 ਔਰ 25 ਵੱਲ ਜਾਂਦਾ, ਲੇਕਿਨ ਦੂਸਰਾ ਰਸਤਾ ਜਿਹੜਾ ਹੈਗਾ 38 ਔਰ 26 ਵੱਲ ਨੂੰ ਜਿਹੜਾ ਰਸਤਾ ਜਾਂਦਾ। ਤਾਂ ਦੋਨੋਂ ਰਸਤਿਆਂ ਦੇ ਉੱਪਰ ਪੁਲਿਸ ਨੇ ਭਾਰੀ ਪੁਲਿਸ ਬਲ ਜਿਹੜਾ ਹੈਗਾ ਉਹ ਤਾਇਨਾਤ ਕੀਤਾ ਗਿਆ ਹੈ। Chandigarh ਪੁਲਿਸ ਦੀਆਂ ਤਮਾਮ ਗੱਡੀਆਂ ਲੱਗੀਆਂ ਨੇ, ਵੱਜਰ ਵਾਹਨ ਲੱਗੇ ਨੇ ਔਰ ਵਾਟਰ ਕੈਨਨ ਦੇ ਜਿਹੜੇ ਉਹ ਵੀ ਲਗਾਏ ਗਏ ਨੇ। ਨਾਲ ਦੀ ਨਾਲ ਹੀ ਦੂਸਰੀ ਤਰਫ ਵੀ ਪੂਰਾ ਰਸਤਾ ਜਿਹੜਾ ਉਸ ਨੂੰ ਬੈਰੀਕੇਡਸ ਦੇ ਨਾਲ ਬਲੌਕ ਕੀਤਾ ਹੋਇਆ, ਤਾਂ ਜੋ ਕੋਈ ਵੀ ਜਿਹੜਾ ਪ੍ਰਦਰਸ਼ਨਕਾਰੀ ਹੈ ਉਹ ਇਸ ਜਗ੍ਹਾ ਤੋਂ ਨਿਕਲ ਕੇ ਸੀਐਮ punjab ਦੀ ਰਿਹਾਇਸ਼ ਵੱਲ ਨਾ ਜਾ ਸਕੇ। ਲੇਕਿਨ ਇਸ ਦੇ ਵਿੱਚ ਇਹ ਵੀ ਦੱਸ ਦਈਏ ਕਿ ਮੁੱਖ ਜਿਹੜਾ ਕਾਰਨ ਹੈ ਕਿ punjab ਦੇ ਵਿੱਚ ਕਾਨੂੰਨ ਵਿਵਸਥਾ ਲਗਾਤਾਰ ਵਿਗੜਦੀ ਜਾ ਰਹੀ ਹੈ, ਅਜਿਹਾ ਬੀਜੇਪੀ ਦੇ ਸੀਨੀਅਰ ਆਗੂਆਂ ਦਾ ਲਗਾਤਾਰ ਕਹਿਣਾ ਹੈ। ਔਰ ਉਸ ਤੋਂ ਇਲਾਵਾ punjab ਦੇ ਵਿੱਚ ਰੋਜ਼ਾਨਾ ਜਿਹੜੀਆਂ ਹੈਗੀਆਂ ਲਗਾਤਾਰ ਵਾਰਦਾਤਾਂ ਹੋਣ ਨੂੰ ਲੈ ਕੇ, ਜਿਵੇਂ ਪਿਛਲੇ ਦਿਨੀ ਇੱਕ ਐਨਆਰਆਈ ਅੰਮ੍ਰਿਤਸਰ ਦੇ ਦਬੁਰਜੀ ਇਲਾਕੇ ਦੇ ਵਿੱਚ ਇੱਕ ਐਨਆਰਆਈ ਨੂੰ ਗੋਲੀਆਂ ਮਾਰੀਆਂ ਗਈਆਂ, ਸ਼ਰੇਆਮ ਦਿਨ ਦਿਹਾੜੇ ਗੋਲੀਆਂ ਮਾਰੀਆਂ ਗਈਆਂ ਸ਼ੂਟਰਾਂ ਨੂੰ ਹਾਇਰ ਕਰਕੇ। ਇਸੇ ਤਰੀਕੇ ਦੇ ਹੋਰ ਵਾਰਦਾਤਾਂ ਜਿਹੜੀਆਂ ਨੇ ਉਹ ਵੀ ਹੁੰਦੀਆਂ ਨੇ। ਲੇਕਿਨ ਇਸ ਨੂੰ ਲੈ ਕੇ ਤਮਾਮ ਜਿਹੜੇ ਰਸਤੇ ਨੇ ਉਹ ਬੀਜੇਪੀ ਦਫ਼ਤਰ ਤੋਂ ਨਿਕਲਣ ਸਾਰ ਜਿਹੜੇ ਬੈਰੀਕੇਡ ਲਗਾ ਕੇ ਬੰਦ ਕਰ ਦਿੱਤੇ ਗਏ ਨੇ। ਹਾਲਾਂਕਿ ਕੀ ਕੁਝ ਇਸ ਦੇ ਵਿੱਚ ਨਿਕਲ ਕੇ ਆਉਂਦਾ ਹੈ ਜਾਂ ਸਿੱਧੇ ਤੌਰ ਦੇ ਉੱਪਰ ਜ਼ਿਕਰ ਹੋਵੇ ਤਾਂ ਸੀਐਮ ਰੈਜ਼ੀਡੈਂਸ ਵੱਲ ਤੋਂ ਜਾਣ ਤੋਂ ਰੋਕਿਆ ਜਾ ਰਿਹਾ ਹੈ ਇਹਨਾਂ ਨੂੰ। ਲੇਕਿਨ ਮੀਟਿੰਗ ਤੋਂ ਬਾਅਦ ਇਹ ਪ੍ਰੋਟੈਸਟ ਜਿਹੜਾ ਇਸ ਨੂੰ ਸ਼ੁਰੂ ਕੀਤਾ ਜਾਵੇਗਾ। 37 Chandigarh ਜਿਹੜਾ punjab ਬੀਜੇਪੀ ਦਾ ਮੁੱਖ ਦਫ਼ਤਰ ਹੈ ਉਸ ਤੋਂ ਇਸ ਦੀ ਆਰੰਭਤਾ ਹੋ ਕੇ ਇਹ ਬਾਅਦ ਦੇ ਵਿੱਚ ਜਿਹੜਾ ਜ਼ਿਕਰ ਹੈ ਕਿ ਸੀਐਮ ਰੈਜ਼ੀਡੈਂਸ ਵੱਲ ਨੂੰ ਜਾਵੇਗਾ। ਲੇਕਿਨ ਮੀਟਿੰਗ ਉਪਰੰਤ ਕਿਹੜਾ ਸਿੱਟਾ ਨਿਕਲਦਾ ਹੈ ਜਾਂ ਫਿਰ ਸਿੱਧੇ ਤੌਰ ਦੇ ਉੱਪਰ ਕਹੀਏ ਕਿ ਪ੍ਰੋਟੈਸਟ ਜਿਹੜਾ ਹੈਗਾ ਸੀਐਮ ਰਿਹਾਇਸ਼ ਵੱਲ ਜਾਣ ਦਿੱਤਾ ਜਾਵੇਗਾ ਜਾਂ ਨਹੀਂ, ਲੇਕਿਨ ਇਸ ਸਭ ਦੇ ਵਿੱਚ ਇੱਕ ਵੱਡਾ ਸਵਾਲ ਜਿਹੜਾ ਇਹੀ ਹੈ ਕਿ ਮੁੱਖ ਮੰਤਰੀ ਰਿਹਾਇਸ਼ ਵੱਲ ਇਹ ਜਿਹੜਾ ਕਾਫਲਾ ਹੈ ਇਹ ਵਧੇਗਾ। ਕਾਫਲਾ ਵਧਣ ਉਪਰੰਤ ਪੁਲਿਸ ਬਲ ਜਿਹੜਾ ਹੈਗਾ ਆਪਣਾ ਬਲ ਦਾ ਪ੍ਰਯੋਗ ਕਰੇਗਾ। ਵਜਰ ਵਾਹਨ ਲਗਾ ਦਿੱਤੇ ਗਏ ਨੇ, ਵਾਟਰ ਕੈਨਨ ਲਗਾ ਦਿੱਤੇ ਗਏ ਨੇ। ਕੀ ਕੁਝ ਇਸ ਦੇ ਵਿੱਚ ਨਿਕਲ ਕੇ ਆਉਂਦਾ ਹੈ, ਇਹ ਦੇਖਣਾ ਹੋਵੇਗਾ। ਕੈਮਰਾ ਪਰਸਨ ਜਗਜੀਤ ਦੇ ਨਾਲ ਮਨਜੋਤ ਸਿੰਘ ਕੰਗ, dainik savera ਟੀਵੀ, chandigarh.
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।